Dale, mariachi!
ਇਹ ਸ਼ਾਰਟ ਕੰਮ ਫੜਿਆ ਹੋਇਆ ਮੰਮੀ, ਹਨਾ? ਕੀ ਨਹੀਂ ਲੱਗਦਾ ਹੈਗਾ?
ਕੋਈ ਰੋਗ ਨਹੀਂ ਲੱਗਦਾ।
ਇਹ ਲੱਗਦਾ ਰੋਗ ਨਹੀਂ ਲੱਗਦਾ।
ਮੈਨੂੰ ਤਾਂ ਫੇਰ ਵੀ ਲੱਗੇ ਹੋਏ।
ਹਾਂ। ਬਸ ਬਹੁਤ ਆ ਮੰਮੀ, ਬਹੁਤ ਆ। ਵੱਡੇ ਵੱਡੇ ਰੱਖ ਲਏ ਮੰਮੀ ਆਪਾਂ, ਕੁੰਡੀ ਸੋਟੇ ਚ ਕੁੱਟ ਹੀ ਲੈਣੇ ਨੇ।
ਹਾਂਜੀ ਹਾਂਜੀ। ਲਸਣ ਨਹੀਂ ਕੁੱਟਣਾ?
ਲਸਣ ਮੰਮੀ ਬਾਅਦ ਚ ਕੁੱਟਾਂਗੇ ਆਪਾਂ, ਪਹਿਲਾਂ ਇਕੱਲੇ ਪਿਆਜ਼ ਕੁੱਟ ਕੇ ਪਾਵਾਂਗੇ। ਕੁੱਟਣ ਨੂੰ ਟਾਈਮ ਵਾਹਵਾ ਲੱਗ ਜਾਂਦਾ ਨਾ ਮੰਮੀ?
ਕੁਛ ਨਹੀਂ ਟਾਈਮ ਲੱਗਦਾ।
ਹੈਂ?
ਕੁਛ ਨਹੀਂ ਲੱਗਦਾ ਟਾਈਮ।
ਟਾਈਮ ਤਾਂ ਲੱਗ ਹੀ ਜਾਂਦਾ ਵਾ।
ਜਾਂ ਕੰਮ ਕਰਨਾ ਹੀ ਹੋਇਆ ਫੇਰ ਕੀ ਟਾਈਮ।
ਉਹ ਤਾਂ ਹੈਗਾ ਹੀ ਆ ਜਦੋਂ ਕੰਮ ਕਰਨਾ ਜਦੋਂ। ਬਹੁਤ ਆ ਮੰਮੀ। ਸਤਿ ਸ਼੍ਰੀ ਅਕਾਲ ਜੀ, ਅੱਜ ਅਸੀਂ ਬਣਾਉਣ ਲੱਗੇ ਹਾਂ Dal Makhani ਬਹੁਤ ਹੀ ਸਾਦੇ ਤਰੀਕੇ ਨਾਲ। ਚੰਗੀ ਤਰ੍ਹਾਂ ਮਲਦੇ ਮੰਮੀ।
ਕੁਛ ਨਹੀਂ ਹੈਗਾ ਨਾ ਤੇ ਪਾਉਣਾ।
ਕਿਵੇਂ?
ਆਹ ਕੁਛ ਨਹੀਂ ਮਾਰਨ ਨੂੰ ਹੈਗਾ।
ਹੂੰ।
ਮਹਾਰਾਜ ਸੱਚੇ ਪਾਤਸ਼ਾਹ।
ਪਾਣੀ। ਪਾਣੀ ਨੂੰ ਹੁਣ ਰਿੱਝ ਲੈਣ ਦਿੰਦੇ ਹਾਂ ਹਨਾ, ਫਿਰ ਪਾਵਾਂਗੇ ਦਾਲ। ਰਾਜਮਾ ਫੁੱਲ ਗਏ ਹਨਾ?
ਰਿੱਝ ਲੈਣ ਦੇ ਇਹਨੂੰ ਪਾਣੀ ਨੂੰ ਸਮਾਰ ਕੇ।
ਫੁੱਲ ਗਏ ਰਾਜਮਾ। ਹੂੰ। ਦਾਲ ਵੀ ਆਪਾਂ 3 ਘੰਟੇ ਭਿਉਂ ਕੇ ਰੱਖੀ ਆ ਨਾ?
ਹਾਂਜੀ, 3 ਘੰਟੇ ਹੋ ਗਏ ਭੇਜੀ ਨੂੰ ਦਾਲ ਨੂੰ।
3 ਘੰਟੇ ਭਿਉਂ ਕੇ ਰੱਖੀ ਆ ਨਾ, ਤਾਂ ਕਰਕੇ ਰੰਗ ਵੀ ਬਦਲ ਗਿਆ ਥੋੜਾ ਥੋੜਾ ਦਾਲ ਦਾ।
ਲਸਣ ਹੁਣ ਕਿੰਨੇ ਕੁ ਗੱਠੀਆਂ ਕਰ ਚੀਰੀਏ ਮੰਮੀ?
5-10 ਗੱਠੀਆਂ ਛਿੱਲਾਂਗੇ ਲਸਣ ਦੀਆਂ, ਫਿਰ ਉਹਨੂੰ ਕੁੱਟਾਂਗੇ।
ਪੰਜ? ਹਾਂ, ਫਿਰ ਕੁੰਡੀ ਸੋਟੇ 'ਚ ਕੁੱਟ ਲਾਂਗੇ। ਪਾਣੀ ਲੱਗ ਗਿਆ ਰਿੱਝਣ, ਦਾਲ ਪਾਈਏ ਨਾਲੇ ਫਿਰ। ਘਿਓ ਥੋੜ੍ਹਾ ਜਿਹਾ ਕਰਤਾ ਨਾ ਐਡ, ਘਿਓ ਪਾਤਾ ਥੋੜ੍ਹਾ ਜਿਹਾ। ਪਤਾ ਕਿ ਹਾਂ, ਛੋਟੇ ਲਸਣ ਨਾਲ ਤਾਂ ਨਾ ਫਿਰ ਟਾਈਮ ਵੀ ਬੜਾ ਲੱਗਦਾ, ਬੜਾ ਮੱਥਾ ਮਾਰਨਾ ਪੈਂਦਾ ਵਾ।
ਮੇਰੇ ਨਹੁੰ ਨਹੀਂ ਨਾ ਹੈਗੇ ਨੂੰ ਤੇਜ਼।
ਹੋਰ ਕੀ, ਵੱਡਾ ਲਸਣ ਹੋਵੇ ਨਾ ਫਿਰ ਓਨੇ ਘੱਟ ਟਾਈਮ ਲੱਗਦਾ ਵਾ।
ਹੋਰ ਪਾਣੀ ਪਾਇਆ ਦਾਲ 'ਚ।
ਪਲੇਟ ਦਈ ਮੀਤ, ਆ ਪਈ ਆ। ਆਪਾਂ ਤਿੰਨ ਛੋਟੇ ਪਿਆਜ਼ ਕੱਟੇ ਆ, ਹੈ ਨਾ ਮੰਮੀ?
ਹਾਂਜੀ।
ਦਾਲ ਰਿੱਝਣ ਲੱਗ ਗਈ ਆਪਣੀ।
ਰਿੱਝਣ ਲੱਗ ਗਈ।
ਪਿਆਜ਼ ਪਾ ਦੋ।
ਇਹ ਤਾਂ ਕੜਛੀ ਵਿੱਚ।
ਹਲਾ ਕਰ ਦੋ, ਕਰ ਦੋ, ਮਿਕਸ ਕਰ ਦੋ। ਲਸਣ ਦੀ ਗੱਠੀਆਂ ਛੋਟੀਆਂ ਨੇ ਨਾ, ਤਾਂ ਛੇਤੀ ਕੁੱਟਿਆ ਜਾਂਦਾ ਹਨਾ ਮੰਮੀ?
ਬਿੰਦ ਲੱਗਦਾ।
ਟਾਈਮ ਨਹੀਂ ਨਾ ਲੱਗਣਾ ਇਹਨੂੰ। ਬਾਅਦ ਚ ਫਿਰ ਅਦਰਕ ਵੀ ਕੁੱਟ ਲਾਂਗੇ।
ਉਹ ਵੀ ਲਿਆਉਣੀ ਹੈ।
ਹਾਂਜੀ, ਇਹ ਤੋਂ ਬਾਅਦ ਉਹ ਕੁੱਟ ਲਾਂਗੇ। ਬਸ ਉਹਨੂੰ ਕੌਲੀ ਚ ਕੱਢ ਲੈਂਦੇ ਆ।
ਹਾਂ, ਇਹਨੂੰ ਕੌਲੀ 'ਚ ਕੱਢ ਕੇ ਫਿਰ ਅਦਰਕ ਲਿਆਓ, ਉਹ ਵੀ ਕੁੱਟਣੀ।
ਫਿਰ ਅਦਰਕ ਪਾ ਲਾਂਗੇ। ਲਸਣ ਤਾਂ ਕੱਢ ਲਿਆ ਆਪਾਂ ਕੌਲੀ 'ਚ।
ਇਹ ਵੀ ਬਸ ਕੁੱਟ ਕੇ ਕੱਢ ਲੈਂਦੇ ਹਾਂ।
ਹੁਣ ਅਦਰਕ।
ਹਾਂਜੀ, ਛਿੱਲ ਕੇ।
ਛਿੱਲ ਕੇ ਕੁੱਟ ਲਾਂਗੇ।
ਵਾਹ, ਪੁਰਾਣੇ ਜ਼ਮਾਨੇ ਦੇ ਵਿੱਚ ਇੱਕ ਨਹੀਂ ਕੁੱਟਦੀਆਂ ਤੇ ਇੱਕ ਨਹੀਂ ਪਾਉਂਦੀਆਂ ਤੀਆਂ।
ਪਹਿਲਾਂ ਦਾ ਟਾਈਮ ਤਾਂ ਮੰਮੀ ਵਧੀਆ ਹੁੰਦਾ ਸੀ, ਸਾਰੇ ਇਕੱਠੇ ਰਹਿੰਦੇ ਸੀ।
ਹਾਂ, ਇਕੱਠੇ ਰਹਿੰਦੇ।
ਕਿੰਨਾ ਮੋਹ ਪਿਆਰ ਸੀ ਹਨਾ।
ਪਿਆਰ ਸੀ ਅੱਗੇ, ਪਿਆਰ। ਹੁਣ ਪਿਆਰ ਨਹੀਂ ਹੈਗੇ, ਪਿਆਰ ਘੱਟ ਗਏ। ਹੁਣ ਫੋਨ ਵੀ ਬੰਦ ਹੋ ਗਏ ਲੋਕਾਂ ਦੇ।
ਮੰਮੀ, ਪਹਿਲਾਂ ਫੋਨ ਹੁੰਦੇ ਨਹੀਂ ਸੀਗੇ ਹਨਾ?
ਪਹਿਲਾਂ ਹੁੰਦੇ ਨਹੀਂ ਸੀ ਫੋਨ, ਦੁੱਖ ਵੀ ਨਹੀਂ ਸੀ ਹੈਗਾ।
ਪਹਿਲਾਂ ਫੋਨ ਨਹੀਂ ਸੀਗੇ, ਪਹਿਲਾਂ ਤਾਂ ਚਿੱਠੀਆਂ ਆਉਂਦੀਆਂ ਹੁੰਦੀਆਂ ਸੀ, ਚਿੱਠੀਆਂ ਦੇ ਥਰੂ ਮਤਲਬ ਵੀ ਗੱਲਬਾਤ ਹੁੰਦੀ ਸੀ, ਹਾਲ ਚਾਲ ਪੁੱਛਦੇ ਸੀਗੇ।
ਪਹਿਲਾਂ ਫੋਨ ਹੈ ਨਹੀਂ ਸੀ, ਦੁੱਖ ਨਹੀਂ ਸੀ। ਹੁਣ ਜੇ ਕੋਈ ਫੋਨ ਨਹੀਂ ਕਰਦਾ, ਦੁੱਖ ਆ ਲੱਗਦਾ।
ਹੁਣ ਕਾਹਦਾ ਦੁੱਖ ਲੱਗਣਾ ਮੰਮੀ?
ਬਈ ਸਾਨੂੰ ਕਿਸੇ ਨੇ ਕਦੇ, ਭੈਣ ਨੇ, ਭਾਈ ਨੇ ਕਦੇ ਫੋਨ ਨਹੀਂ ਕੀਤਾ।
ਮੰਮੀ, ਅੱਜ ਦਾਲ ਮੱਖਣੀ ਬਣਾਉਣ ਦਾ ਕਿੱਥੋਂ ਖਿਆਲ ਆ ਗਿਆ?
ਬਸ।
ਦਿਲ ਕਰਿਆ ਆ?
ਦਿਲ ਕਰਿਆ, ਮੈਂ ਕਿਹਾ ਅਸੀਂ ਵੀ ਖਾਈਏ ਅੱਜ ਬਣਾ ਕੇ।
Dal Makhani.
ਹੁਣ ਆਪਾਂ ਇਹਨੂੰ ਕੁੱਟੀਏ।
ਅਦਰਕ।
ਇੱਧਰ ਵੀ ਦੇਖ ਲਾ, ਪਾਣੀ ਨਾ ਸੜ ਜੇ ਨੂੰ ਤੇਜ਼।
ਦਾਲ ਦਾ।
ਇਹ ਨਾ ਪਾਣੀ ਕੌਲੇ 'ਚ ਪਾ ਕੇ ਉੱਤੇ ਧਰ ਦੇ, ਗਰਮ ਹੋ ਜੂ।
ਠੀਕ ਆ ਜੀ। ਲੂਣ ਮਿਰਚ ਦਾ ਜਦੋਂ ਤੜਕਾ ਲਾਵਾਂਗੇ ਹਨਾ, ਉਦੋਂ ਆਪਾਂ ਪਾ ਲਾਂਗੇ।
ਹੂੰ।
Dal Makhani 'ਚ ਵੈਸੇ ਕਈ ਪਿਆਜ਼ ਪਾਉਂਦੇ ਵੀ ਨਹੀਂ ਹੈਗੇ ਨਾ।
ਪਾਈ ਜਾਂਦਾ ਮਾੜਾ ਮੋਟਾ।
ਕਈ ਇਕੱਲੇ ਟਮਾਟਰ ਦਾ ਤੜਕਾ, ਲਸਣ ਦੇ ਨਾਲ।
ਇਹਦੇ ਨਾਲ ਕਰਾਰਾ ਬਣ ਇਹਦੇ ਨਾਲ ਵਧੀਆ।
ਅਦਰਕ ਤੇ ਲਸਣ ਨਾਲ ਕਰਾਰਾ ਬਣਦਾ ਵਾ, ਬਣੂਗੀ ਦਾਲ।
ਇਹਦੇ ਨਾਲ ਬਣੂ ਦਾਲ ਵਧੀਆ।
ਹਾਂਜੀ।
ਪਿਆਜ਼ ਤਾਂ ਐਵੇਂ ਹੁੰਦਾ ਬਸ। ਮਾਤਾ ਨੂੰ ਲਿਆਂਦਾ ਹੋਇਆ ਛੋਟਾ, ਬਿੰਦ ਲੱਗਦੀ ਆ।
ਅੱਜ ਦਾ ਨਹੀਂ ਨਾ, ਕਈ ਸਾਲਾਂ ਦਾ ਵਾ। ਕਿੰਨੇ ਤਾਂ ਸਾਲ ਹੋ ਗਏ ਇਹਨੂੰ ਲੈ ਕੇ ਆਏ ਨੂੰ ਕੁੰਡੀ ਸੋਟੇ ਨੂੰ।
ਜਿਹੜਾ ਕੋਈ ਦੇਖਦਾ, ਜੇ ਮੈਂ ਕੁੱਟਦੀ ਹੁੰਦੀ ਹਾਂ, ਕੋਈ ਦੇਖਦਾ, ਕਹਿੰਦੇ ਇਹ ਘੋਟਣਾ ਛੋਟਾ, ਮੈਂ ਕਹਿੰਦੀ ਇਹੀ ਛੋਟਾ ਸਾਡਾ।
ਹੋ ਗਿਆ ਮੰਮੀ, ਬਸ ਕੌਲੀ ਚ ਕੱਢ ਲੈਨੇ ਆ।
ਮੈਂ ਤੈਨੂੰ ਕਿਹਾ ਮੈਂ ਗਰਮ ਹੋ ਜਾਣਾ ਤੇਜ਼।
ਗਰਮ ਹੋ ਗਿਆ ਨਾ।
ਹਾਂ, ਢੱਕ ਦੇ ਉਹ ਪਈ ਆ।
ਉੱਤੇ ਰੱਖਣ ਵਾਲੀ।
ਪਲੇਟ ਨਾਲ ਢੱਕ।
ਠੰਡਾ ਪਾਣੀ ਤਾਂ ਪਾ ਹੀ ਨਹੀਂ ਸਕਦੇ ਹਨਾ ਮੰਮੀ?
ਨਾ ਨਾ, ਠੰਡਾ ਨਹੀਂ ਪਾਉਣਾ।
ਤਾਂ ਹੀ ਕੋਸਾ ਕਰਕੇ ਪਾਇਆ ਵਾ।
ਹਾਂ, ਗਰਮ ਕਰਕੇ ਪਾਣੀ।
ਕੋਸਾ ਕਰਕੇ।
ਅੱਗ ਤੇਜ਼ ਮੱਚੇ, ਆਪਣਾ ਦਿਨੇ ਦਿਨੇ ਕੰਮ ਹੋ ਜਾਵੇ।
ਅੱਗ ਮੱਚੀ ਜਾਂਦੀ ਆ।
ਮੀਤ ਕੀ ਕਰਦੀ ਆ?
ਮੀਤ ਨੂੰ ਆਵਾਜ਼ ਮਾਰੀ ਆ, ਸੁਣਦੀ ਹੀ ਨਹੀਂ ਹੈਗੀ ਉਹ, ਪਤਾ ਨਹੀਂ ਕੀ ਕਰੀ ਜਾਂਦੀ ਆ। ਦੇਖਦਾ ਮੰਮੀ ਕਿੰਨੀ ਕੁ ਬਣ ਗਈ।
ਹੈਗੀ ਲਾਗੀ ਗਲਣ।
ਗਲਣ ਤਾਂ ਲੱਗ ਗਈ, ਹਾਂ, ਥੋੜ੍ਹੀ ਜਿਹੀ ਰਹਿ ਗਈ ਹੁਣ ਤਾਂ।
ਆਪਾਂ ਹੁਣ ਇਹੀ ਕੰਮ ਤੇ ਆ।
ਅਦਰਕ ਲਸਣ ਆਪਣਾ ਕੱਟਿਆ ਪਿਆ ਵਾ, ਪਿਆਜ਼ ਆਪਾਂ ਪਾਤੇ।
ਮਿਰਚਾਂ ਪਾ ਦੇ ਪੁੱਤ, ਮਿਰਚਾਂ ਕੁੱਟਦਾ ਦੋ।
ਹਰੇ ਹਰੇ ਮਿਰਚਾਂ ਥੋੜ੍ਹੀਆਂ ਜਿਹੀਆਂ ਕੁੱਟ ਲੈਂਦੇ ਆ ਹਨਾ।
ਕਾਇ ਕੁੱਟ ਕੁੱਟ ਕੇ ਤਿੰਨ ਕੁ ਚਾਰ, ਚਾਰ ਕੁ ਪਾ ਲੈਣੇ,
ਦੇਖ ਲਓ, ਤਿੰਨ ਚਾਰ ਕੁੱਟ ਲੈਂਦੇ ਹਾਂ, ਥੋੜ੍ਹੀ ਲਾਲ ਲਾਲ ਮਿਰਚ ਪਾ ਲਾਂਗੇ।
ਚਾਰ ਕੁ ਪਾ ਲੈਂਦੇ ਆ।
ਚਾਰ ਕੁ ਪਾ ਲੈਂਦੇ ਹਾਂ ਨਾ। ਹਾਂਜੀ, ਚਲੋ ਮੈਂ ਲੈ ਕੇ ਆਉਂਦੀ ਹਾਂ ਹਰੀਆਂ ਮਿਰਚਾਂ।
ਇੱਥੇ ਨਹੀਂ ਪਈਆਂ, ਆ ਤਾਂ ਪਈਆਂ ਕੋਲ। ਆਪਾਂ ਅੱਗ ਨਹੀਂ ਹੁਣ ਬੰਦ ਕਰਨੀ ਹੈਗੀ।
ਅੱਗ ਕਿਉਂ ਬੰਦ ਕਰਨੀ ਹੈ? ਅੱਗ ਬੰਦ ਕਰਤੀ ਫਿਰ।
ਨਹੀਂ, ਊਂ ਗੱਲ ਕਰਦੀ ਆ। ਲਿਆ ਮਿਰਚਾਂ ਦੇ ਕੱਟ।
ਮਿਰਚਾਂ।
ਹਰੀ ਮਿਰਚ ਤਾਂ ਥੋੜ੍ਹੀਆਂ ਠੀਕ ਨੇ, ਹਨਾ ਮੰਮੀ?
ਬਹੁਤ ਨਹੀਂ।
ਲਾਲ ਮਿਰਚ ਥੋੜ੍ਹੀ ਜ਼ਿਆਦਾ ਪਾ ਲਾਂਗੇ ਨਾ।
ਬਸ ਮਿਰਚਾਂ ਹਰੀਆਂ ਤਿੰਨ ਹੀ ਪਾਈਆਂ ਨੇ।
ਲਾਲੀ ਜਿਹੇ 'ਚ ਦਾਲ ਬਣ ਜੂਗੀ ਨਾ, ਤਾਂ ਕਰਕੇ ਮੈਂ ਕਿਹਾ ਹਰੀ ਮਿਰਚਾਂ ਥੋੜ੍ਹੇ ਘੱਟ ਹੀ ਪਾ ਲੈਂਦੇ ਆ।
ਹੂੰ ਹੂੰ। ਉਹ ਨਾ ਹਰੀ ਮਿਰਚ ਹੀ ਵਧੀਆ ਰਹਿੰਦੀ ਹੈ, ਨਿਗਾਹ ਨੁਗਾ ਤਿੱਖੀ ਰਹਿੰਦੀ ਨਾ।
ਹਰੀ ਮਿਰਚ ਤਾਂ ਬੈਸਟ ਆ।
ਹੂੰ।
ਚਲ Dal Makhani 'ਚ ਥੋੜ੍ਹੀ ਲਾਲ ਮਿਰਚ ਐਡ ਕਰ ਲਾਂਗੇ। ਕਿੰਨਾ ਕੁ ਪਾਉਣਾ ਮੰਮੀ ਨੂਣ?
ਘੱਟ ਘੱਟ ਕਰਦੇ, ਘੱਟ ਕਰਦੇ, ਜ਼ਿਆਦਾ ਨਾ ਹੋ ਜੇ। ਚੱਲ ਬਸ।
ਫਿਰ ਹੁਣ ਚਾਹ।
ਚਾਹ ਦੇ ਗੱਫੇ ਲਾ ਕੇ ਗਿਆ ਸੀ, ਉਹਨੇ ਵੀ ਲਵਾਤੇ ਸੀ।
ਕਿਹਨੇ?
ਜਿਹਦੇ ਕੋਲ ਗਿਆ ਸੀ, ਸੁਖਦੇਵ ਕੋਲੇ।
ਹੂੰ।
ਇੱਥੇ ਕੀ ਕੀ ਬਣ ਰਿਹਾ ਹੁਣ?
ਦਾ
ਇੱਥੇ ਬਣ ਰਹੀ ਹੈ Dal Makhani, ਬਣ ਚੁੱਕੀ ਹੈ ਆਪਣੀ। ਬਸ ਹੁਣ ਆਪਾਂ ਇਹਨੂੰ ਤੜਕਾ ਲਾਵਾਂਗੇ ਥੋੜ੍ਹੀ ਦੇਰ ਤੱਕ।
ਥੋੜ੍ਹੀ ਜਿਹੀ ਨਾ ਤੇ ਸਿੱਝੇ ਲੈਣ ਲਈ ਹੋਰ।
ਠੀਕ ਹੈ, ਠੀਕ ਹੈ।
ਹੋਰ ਫਿਰ ਹੁਣ ਚਾਹ ਪੀਓਗੇ?
ਨਹੀਂ, ਮੱਖਣ ਪਹਿਲਾਂ ਵੀ ਪਿਆ, ਉਹ ਵੀ ਪਾ ਸਕਦੇ ਹੋ।
ਅਸੀਂ ਤਾਂ ਪੀਣੀ ਆ ਚਾਹ।
ਦੁੱਧ ਦਾ ਕੱਪ ਪੀ ਲਓ ਇਹਨੂੰ।
ਹਾਂ, ਦੋ ਪੀਸ ਬਰੈਡ ਦੇ ਵੀ ਖਾਣੇ ਆ।
ਹੈਂ?
ਚਾਹ ਵੀ ਪੀਣੀ ਆ, ਦੋ ਦੋ ਪੀਸ ਬ੍ਰੈਡ ਦੇ ਵੀ ਖਾਣੇ ਆ ਕਹਿੰਦੀ।
ਰੋਟੀ ਨਹੀਂ ਖਾਧੀ ਜਾਂਦੀ।
ਰੋਟੀ ਮੈਂ ਕਿਹੜਾ ਖਾਧੀ ਆ ਦੁਪਹਿਰੇ?
ਮੈਂ ਤਾਂ ਤੜਕੇ ਦੀ ਨਹੀਂ ਖਾਧੀ।
ਤੇਰੀ ਤਾਂ ਜੀਭ ਦੁਖਦੀ ਆ, ਤੂੰ ਤਾਂ ਦਵਾਈ ਨਹੀਂ ਜਿਹੜੀ ਤੈਨੂੰ ਕਿਹਾ ਹੋਈ ਹੈ।
ਫਿਰ ਉਹ ਛਾਲੇ ਤਾਂ ਹੋਏ ਹੋਏ ਨੇ, ਹੋਰ ਕੀ ਆ।
ਦਵਾਈ ਦਿੱਤੀ ਹੈ ਜੀਭ ਵਾਲੀ, ਖਾਧੀ ਹੈ ਇਹਨੇ?
ਮੈਂ ਤਾਂ ਬਿਮਾਰ ਹਾਂ।
ਜਿਹੜੀ ਜੀਭ ਵਾਲੀ ਦਵਾਈ ਆ ਉਹ
ਉਹ ਨਹੀਂ, ਉਹ ਜਿਹੜੀ ਜੀਭ ਵਾਲੀ ਦਵਾਈ ਆ, ਉਹ ਲਾਈ ਨਹੀਂ ਹੈਗੀ ਮੰਮੀ?
ਗੋਲ ਗੱਪੇ ਖਾਧੇ ਆ, ਉਹ ਦਵਾਈ ਹੋਈ ਆ।
ਗੋਲ ਗੱਪੇ ਨਾਲ ਥੋੜ੍ਹਾ ਆਉਂਦੀਆਂ, ਇਹ ਬਹੁਤ ਖਤਰਨਾਕ ਹੁੰਦਾ ਜੇ ਪੱਕ ਗਏ।
ਜੀਭ ਸਾਰੀ ਪੱਕੀ ਪਈ ਆ।
ਹੋਰ
ਉਹ ਦਵਾਈ ਉਹ ਮੰਮੀ ਕਰੀਮ ਲਾ ਲਾ ਜਿਹੜੀ ਹੈਗੀ ਦਿੱਤੀ ਉਹਨੇ, ਉਹ ਲਗਾ ਲਾ ਨਾ।
ਉਹ ਕਹਿੰਦਾ ਅੰਦਰ ਨਹੀਂ ਜਾਣੀ ਚਾਹੀਦੀ।
ਅੰਦਰ ਕੀ ਆ, ਜੀਭ 'ਤੇ ਫੇਰਨੀ ਆ, ਥੁੱਕ ਦੇਣਾ ਜੀਭ 'ਤੇ ਫੇਰ।
ਹਾਂ, ਸਿੰਕ ਤੇ ਉੱਥੇ ਖੜ ਕੇ ਕਰ ਲਾ ਨਾ, ਉਹ ਲਾ ਲਾ।
ਚੱਲ ਫੇਰ ਲੈਣੀ ਵਿਹਲੀ ਹੋ ਕੇ।
ਦੁੱਖ ਵਾਸਤੇ ਖਾਣੀ ਪੈਂਦੀ ਆ, ਊਂ ਤਾਂ ਨਹੀਂ ਖਾਂਦੀ ਊਂ ਕਿਸ ਤਰ੍ਹਾਂ।
ਮੈਨੂੰ ਤਾਂ ਦੁੱਖ ਹੀ ਬਹੁਤ ਨੇ, ਕੀ ਕਰਾਂ।
ਜਿਹੜੀ ਜਿਉਂ ਜਿਉਂ ਉਮਰ ਵੱਧਦੀ ਆ, ਦੁੱਖਾਂ ਦਾ ਹੀ ਘਰ ਹੁੰਦਾ ਇਹ।
ਫੇਰ
ਦੁੱਖ ਬਹੁਤ ਨੇ।
ਮੈਂ ਦੁੱਖਾਂ ਨੇ ਘੇਰ ਲਈ।
ਕੋਈ ਗੱਲ ਨਹੀਂ ਹੈ, ਵਾਹਿਗੁਰੂ ਦਾ ਨਾਮ ਲੈ ਕੇ ਦੁੱਖਾਂ ਨੂੰ ਝੱਲ।
ਝੱਲ ਕੀ, ਮੈਂ ਕਹਿੰਦੀ ਉੱਪਰ ਬਾਬਾ ਲੈ ਜਾਵੇ।
ਨਹੀਂ, ਦੁੱਖਾਂ ਨੂੰ ਚੱਲ, ਤੁਸੀਂ ਤਾਂ ਬਾਅਦ ਚੱਕਰ ਲਾਏ ਹੋਣੇ ਆ, ਮੰਮੀ ਕਿੱਥੇ ਜਾਵੇ ਫਿਰ?
ਬਸ ਇਹਨੂੰ ਪਾਰਕ ਸੀਗਾ, ਪਾਰਕ ਦੇ ਵਿੱਚ ਅਜੇ ਗਈ ਨਹੀਂ ਹੈ, ਉਹ ਬੈਠੀ ਆ, ਉਡੀਕਦੀ ਹੋਣੀ ਹੈ।
ਹੂੰ।
ਚੱਲ 3 ਘੰਟੇ ਆਏ ਕਿ ਨਾ ਅੱਜ ਆਏ ਕਰਕੇ 3 ਘੰਟੇ।
ਉੱਥੇ ਚਲੀ ਜਾਂਦੀ, ਚੱਲ ਟਾਈਮ ਪਾਸ ਹੋ ਜਾਂਦਾ।
ਇਹ ਸ਼ਾਰਟ ਕੰਮ ਫੜਿਆ ਹੋਇਆ ਮੰਮੀ, ਹਨਾ? ਘੋਟਣੇ ਨਾਲ ਘੋਟਣ ਲੱਗੇ ਹੋਏ ਆ ਦਾਲ।
ਅਸੀਂ ਇਹਦੇ ਨਾਲ ਹੀ ਘੋਟਦੇ ਹੁੰਦੇ ਹਾਂ, ਘੋਟਣੇ ਨਾਲ ਹੀ।
ਘੋਟਣੇ ਨਾਲ ਹੀ?
ਹੋਰ।
ਦੋ ਕੰਮ ਦੇ ਰਿਹਾ ਵਾ, ਕੁੱਟਣ ਨੂੰ ਵੀ ਦੇ ਰਿਹਾ ਤੇ ਘੋਟਣ ਨੂੰ ਵੀ ਦੇ ਰਿਹਾ ਵਾ।
ਹਾਂ, ਜਿਹੜੀ ਲੱਕੜੀ ਘਸਦੀ ਆ ਬਹੁਤ ਫਾਇਦੇਮੰਦ ਆ, ਰੋਗ ਨਹੀਂ ਲੱਗਦਾ ਕੋਈ।
ਕੀ ਨਹੀਂ ਲੱਗਦਾ? ਕੀ ਨਹੀਂ ਲੱਗਦਾ ਹੈਗਾ?
ਕੋਈ ਰੋਗ ਨਹੀਂ ਲੱਗਦਾ।
ਇਹ ਲੱਗਦਾ ਰੋਗ ਨਹੀਂ ਲੱਗਦਾ।
ਮੈਨੂੰ ਤਾਂ ਫੇਰ ਵੀ ਲੱਗੇ ਹੋਏ ਨੇ।
ਟੈਨਸ਼ਨ ਨਾ ਲਈ ਜੇ।
ਘੋਟਣੀ ਆ ਜਿਹੜੀ ਆਹ ਇਹਦੀ ਬਜਾਏ ਜੇ ਤੁਸੀਂ ਉਹ ਦੂਜੀ ਲੱਕੜੀ ਵਾਲੀ ਕਿਉਂ ਨਹੀਂ ਵਰਤੀ?
ਪਤਾ ਕੀ ਆ, ਉਹਦੇ ਫੁੱਲ ਹੀ ਨਹੀਂ ਪਤਾ ਕਿੱਥੇ ਨੇ, ਡੰਡਾ ਜਿਹਾ ਅੱਡ ਪਿਆ ਇੱਥੇ ਆ ਉਹ ਪਿਆ।
ਕੱਢ ਲਾਂਗੇ ਨਾ ਮੰਮੀ, ਦੂਜੀ ਕਿਹੜੀ ਆ ਉਹ?
ਉਹ ਤਾਂ ਨਵੀਂ ਲੈ ਲਓ। ਆਹ ਜਿਹੜੀ ਆ ਲੋਈ ਦੂਜੀ ਲਵੋ ਲੱਕੜ ਵਾਲੀ।
ਦੇਖਾਂ ਕੀ ਬਣਿਆ।
ਦੇਖੋ ਨਾ ਮੰਮੀ, ਹੁਣ ਕੱਢ ਕੇ ਹੋ ਗਿਆ, ਬਣ ਗਈ, ਬਣ ਗਈ।
ਬਣ ਗਈ, ਬਣ ਗਈ।
ਕਿਉਂ? ਹਾਂਜੀ ਮੈਮ, ਪਾ ਦੋ।
ਇੱਕ ਹੱਥ ਪਾਓ।
ਥੋੜਾ ਜਿਹਾ ਹੋਰ ਪਾ ਲਓ ਮੰਮੀ, ਦੇਸੀ ਘਿਓ ਦਾ ਟੇਸਟ ਵਧੀਆ ਆਊਗਾ ਨਾ। ਤਾਂ ਬਹੁਤ ਆ।
ਹੂੰ ਹੂੰ
ਜੀਰਾ। ਆਪਾਂ ਤਾਂ ਦੇਸੀ ਤਰੀਕੇ ਨਾਲ ਦਾਲ ਬਣਾ ਰਹੇ ਆ।
ਹੂੰ ਵਧੀਆ ਦਿਨੇ ਦਿਨੇ ਬਣ ਜੂ। ਇਹ ਹਨੇਰਾ ਹੋ ਜਾਂਦਾ, ਹਨੇਰੇ 'ਚ ਕੁਛ ਦੀਂਦਾ ਵੀ ਨਹੀਂ।
ਹਲਦੀ,
ਹਲਦੀ।
ਲਸਣ ਤੇ ਅਦਰਕ ਵੀ ਪਾ ਦਿਓ। ਹਾਂ,
ਵਾਏ।
ਅਦਰਕ
ਪਾਉਣੀ ਆ।
ਆਲੂ, ਅਦਰਕ ਪਾਤਾ, ਲਸਣ ਪਾ ਦਿਓ।
ਆਏ ਹਾਏ, ਆਏ ਹਾਏ।
ਚਲੋ, ਲਾਲ ਮਿਰਚ ਰਹਿ ਗਈ।
ਹੂੰ। ਪਾਇਆ।
ਲਾਲ ਮਿਰਚ ਤੋਂ ਪਹਿਲਾਂ ਟਮਾਟਰ ਪਾ ਲੈਂਦੇ ਆ ਨਾ, ਜਿਹੜੇ ਪੀਸੇ ਹੋਏ ਨੇ।
ਹੂੰ।
ਪਾ ਦਿਓ ਮੰਮੀ,
ਆਉਂਦੀਆਂ ਇੱਕ।
ਕਰ ਦਿਓ ਚੰਗੀ ਤਰ੍ਹਾਂ ਮਿਲਾ ਦਿਓ। ਲਾਲ ਮਿਰਚ, ਕਸ਼ਮੀਰੀ ਲਾਲ ਮਿਰਚ ਪਾਤੀ। ਚਲੋ,
ਪਾ ਦੇ ਚੱਕ।
ਲਾਲ ਮਿਰਚ ਜ਼ਿਆਦਾ ਪਈ ਹੈ, ਹਰੀ ਮਿਰਚ ਥੋੜ੍ਹੀ ਐਡ ਕਰ ਦਿੰਦੇ ਆ, ਥੋੜ੍ਹੀ ਜ਼ਿਆਦਾ ਕਰਾਰੀ ਜਿਹੀ ਬਣ ਜੂ, ਸਪਾਈਸੀ। ਹੁਣ ਥੋੜ੍ਹਾ ਪਾਣੀ ਪਾ ਦਿਓ ਇਹਦੇ 'ਚ, ਥੱਲੇ ਲੱਗੀ ਜਾਂਦਾ।
ਪਾ
ਬਸ ਬਹੁਤ ਆ ਮੰਮੀ। ਮੈਂ ਥੋੜਾ 10 ਕੁ ਮਿੰਟ ਇਹਨੂੰ ਰਝਾ ਲਈਏ, ਫਿਰ ਦਾਲ ਐਡ ਕਰ ਲਾਂਗੇ ਨਾ।
ਲੱਗੂ ਲੱਕੜ ਹੋਰ?
ਹਾਂਜੀ ਮੰਮੀ, ਲੱਕੜ ਤਾਂ ਹੋਰ ਲੱਗੂਗੀ। ਮੰਮੀ ਦੀ ਚਾਹ ਬਣ ਕੇ ਆ ਗਈ। ਮੰਮੀ ਖਾਓ ਹੁਣ ਚਾਹ ਨਾਲ ਬ੍ਰੈਡ। ਤੁਸੀਂ ਕੀ ਖਾ ਰਹੇ ਹੋ? ਚਾਹ ਨਾਲ ਬਿਸਕਟ ਖਾ ਰਹੇ ਹੋ? ਠੀਕ ਆ। ਡੈਡੀ ਤੁਸੀਂ ਬਿਸਕਟ ਖਾ ਰਹੇ ਹੋ ਚਾਹ ਨਾਲ?
ਚਾਹ ਨਾਲ ਬਿਸਕੁਟ।
ਓਕੇ। ਦਾਲ ਕਾਠੀ 'ਚ ਬਣੀ ਹੈ ਨਾ ਮੰਮੀ?
ਹੂੰ, ਵਧੀਆ।
ਤੜਕਾ ਆਪਣਾ ਰੈਡੀ ਹੋ ਚੁੱਕਿਆ ਤੇ ਦਾਲ ਬਣ ਗਈ।
ਚੱਕ ਕੇ ਪਾ ਦੂੰ ਮੈਂ?
ਹਾਂਜੀ ਮੰਮੀ ਕਰ ਦੋ, ਪਾ ਦੋ ਦਾਲ,
ਚੱਕ ਕੇ ਨਹੀਂ ਪੈਣੀ ਹੈ ਨਾ, ਗਰਮ ਆ। ਵਾਹਿਗੁਰੂ ਮਹਾਰਾਜ।
ਪਾ ਦੋ, ਪਾ ਦੋ ਮੰਮੀ, ਬਾਕੀ ਵੀ ਪਾ ਦੋ।
ਪਾਉਣੀ ਆ, ਪਾਉਣੀ ਆ, ਕੋਈ ਨਹੀਂ।
ਹਾਂਜੀ।
ਦਾਲ ਵਿੱਚ ਪਾ ਕੇ ਬਹਿ ਗਈ ਪਾਣੀ।
ਕਿਹੜੀ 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 ਕਹਾਵਤ ਆ ਮੰਮੀ?
ਮਾਂ ਨਾਲ ਧੀ ਸਿਆਣੀ, ਭਿੰਡੀਆਂ ਦੀ ਦਾਲ ਵਿੱਚ ਪਾ ਕੇ ਬਹਿ ਗਈ ਪਾਣੀ।
ਮਾਂ ਨਾਲੋਂ ਧੀ ਸਿਆਣੀ।
ਦੇਖ ਥੱਲੇ ਸੱਟਤੀ ਮਿੱਟੀ।
ਚਲੋ। ਵਾਓ, Dal Makhani ਦਾ ਕਲਰ ਦੇਖ ਮੀਤ ਕਿੰਨਾ ਸੋਹਣਾ ਬਣ ਕੇ ਆਇਆ ਵਾ।
ਹੂੰ,
ਨਹੀਂ ਚਾਹ ਹੋ ਗਈ।
ਸਾਰਾ ਹੀ ਛੱਡਦਾ।
ਬਟਰ ਹਾਂਜੀ ਪਾ ਦਿਓ ਮੰਮੀ, ਸਾਰਾ ਹੀ ਆ। ਚਲੋ ਥੋੜੀ ਜਿਹੀ ਆਪਾਂ ਪਾ ਦਿੰਨੇ ਆ ਕਰੀਮ।
ਜਿਹੜਾ ਖਾਊ,
ਜਿਹੜਾ ਖਾਊ ਉਹ ਵੀ ਪਛਤਾਊ, ਜਿਹੜਾ ਨਹੀਂ ਖਾਊ ਉਹ ਵੀ ਪਛਤਾਊਗਾ।
ਜਿਹਨੇ ਨਹੀਂ ਖਾਧਾ ਉਹ ਤਾਂ ਫੇਰ ਹੁਣ ਸੋਚਦੇ ਰਹੂ ਮੈਂ ਖਾ ਲੈਂਦਾ ਤਾਂ ਵਧੀਆ ਰਹਿੰਦਾ।
ਮੰਮੀ ਬਟਰ ਹੋ ਗਿਆ ਨਾ,
ਖੋਰਿਆ ਨਹੀਂ ਮੈਨੂੰ ਲੱਗਦਾ। ਆਹ ਤੀ
ਖੋਰ ਦੋ ਫਿਰ, ਕਰੋ ਐਡ। ਪਾ ਦੋ, ਪਾ ਦੋ ਮੰਮੀ, ਪਾ ਦੋ, ਹੋਰ ਪਾਓ ਥੋੜੀ ਜਿਹੀ।
ਪਾਈ ਚੱਲੋ, ਜ਼ਿਆਦੇ ਪਾਓ। ਵਿਚਾਲੇ ਵੀ ਸਾਰੇ ਪਾਓ, ਵੀਡੀਓ ਆਵੇ।
ਗਰਮ ਹੁੰਦਾ, ਹੱਥ ਛੱਡਦਾ ਵਾ।
ਹਾਂਜੀ ਬਸ ਬਹੁਤ ਆ ਮੰਮੀ,
ਵਿਚਾਲੇ ਨੂੰ ਪਾਓ।
ਲਾ।
ਕਰ ਦੋ ਮਿਕਸ ਮੰਮੀ। ਕਰ ਦੋ, ਕਰ ਦੋ, ਮਿਲਾ ਦੋ।
ਹੂੰ, ਕਿਆ ਬਾਤ ਹੈ,
ਕਲਰ ਕਿੰਨਾ ਸੋਹਣਾ ਬਣ ਕੇ ਆ ਗਿਆ ਨਾ Dal Makhani ਦਾ।
ਬਹੁਤ ਵਧੀਆ।
ਹੁਣ ਆਪਾਂ ਢਾਬਿਆਂ 'ਤੇ ਜਾਂਦੇ ਹਾਂ, ਰੈਸਟੋਰੈਂਟ 'ਚ ਜਾਂਦੇ ਹਾਂ, ਆ ਇੱਦਾਂ ਦੀ ਬਣੀ ਹੁੰਦੀ ਆ, ਇਹੀ ਬਣਾ ਕੇ ਇੱਦਾਂ ਦੀ ਬਣਾ ਕੇ ਦਿੰਦੇ ਨੇ ਆਪਾਂ ਨੂੰ, ਉਹ ਕਿਹੜਾ ਕੁਛ ਅਲੱਗ ਕਰਦੇ ਨੇ। ਬਸ ਇਹ ਆ, ਕਈ ਆਪਾਂ ਇਹਦੇ 'ਚ ਪਿਆਜ਼ ਪਾਇਆ ਵਾ ਪਹਿਲਾਂ ਹੀ, ਕਈ ਪਿਆਜ਼ ਨਹੀਂ ਪਾਉਂਦੇ ਹੈਗੇ।
ਕੋਈ ਨਹੀਂ, ਉਹ ਵੀ ਸਵਾਦ ਆਊ ਪਿਆਜ਼ ਦਾ ਵੀ।
ਹਾਂਜੀ, ਕਈ ਇਕੱਲੇ ਟਮਾਟਰਾਂ ਦੀ ਪਿਊਰੀ ਬਣਾ ਕੇ ਨਾ ਉਹਦੇ ਤੜਕਾ ਲਾ ਦਿੰਦੇ ਨੇ।
ਹਾਂ, ਉਹ ਤਾਂ ਨਹੀਂ ਕੁਛ ਪਾਉਣਾ? ਮੈਂ ਤਾਂ ਕਹਿੰਦੀ ਉਹ ਵੀ ਕਰੀਮ ਜਿਹੀ ਪਾ ਦੇ।
ਨਹੀਂ ਮੰਮੀ, ਹੋ ਗਿਆ, ਬਣ ਗਈ, ਬਿਲਕੁਲ ਸਹੀ ਆ।
ਹੂੰ।
ਗਾੜੀ ਗਾੜੀ ਜਿਹੀ ਥੋੜ੍ਹੀ ਵਧੀਆ ਲੱਗੂਗੀ ਨਾ, ਨਾਲੇ ਥੋੜ੍ਹੀ ਗਾੜੀ ਜਿਹੀ ਵੀ ਚਾਹੀਦੀ ਆ।
ਨਹੀਂ, ਉਹ ਵੀ ਪਾਉਣੀ ਆ। ਉਹ ਨਹੀਂ ਆ ਹੁਣ।
ਗਰਮ।
ਗਰਮ ਮਸਾਲਾ ਆਪਾਂ ਥੋੜ੍ਹਾ ਬਾਅਦ 'ਚੋਂ ਐਡ ਕਰ ਲਿਆ।
ਐਡ ਕਰਤਾ।
ਕਸੂਰੀ ਮੇਥੀ ਹੈ ਨਹੀਂ ਸੀ, ਨਹੀਂ ਤਾਂ ਕਸੂਰੀ ਮੇਥੀ ਇਹਦੀ ਜਗ੍ਹਾ ਆਪਾਂ ਪਾ ਦਿੰਦੇ, ਉਹ ਥੋੜ੍ਹੀ ਰਗੜ ਕੇ ਪੈ ਜਾਂਦੀ ਤਾਂ ਵਧੀਆ ਸੀਗਾ। ਗਰਮ ਮਸਾਲੇ ਨਾਲ ਵੀ ਫਲੇਵਰ ਵਧੀਆ ਆਊਗਾ। ਹੁਣ ਡੈਡੀ ਤੁਸੀਂ ਨਾ ਖਾ ਕੇ ਸਾਨੂੰ ਦੱਸਿਓ ਕਿਹੋ ਜਿਹੀ ਬਣੀ ਹੈ, ਠੀਕ ਹੈ?
ਠੀਕ ਹੈ।
ਹਾਂਜੀ ਡੈਡੀ, ਖਾ ਕੇ ਦੱਸੋ ਕਿਹੋ ਜਿਹੀ ਬਣੀ ਹੈ Dal Makhani.
ਲਾ ਨਾ ਥੱਲੇ ਨੂੰ ਤੇਜ, ਥੱਲੇ ਲਾ ਨਾ।
ਹਾਂਜੀ ਮੰਮੀ, ਲਾ ਲਓ ਇਹ ਤਾਂ, ਹਾਂ ਬਣ ਗਈ ਇਹ ਤਾਂ ਆਪਣੀ, ਚੁੱਲ੍ਹੇ ਤੋਂ ਲਾ ਲਓ।
ਦੇਖੀ ਮਾੜਾ ਜਿਹਾ।
ਨਵਤੇਜ, ਬਹੁਤ ਹੀ ਵਧੀਆ ਬਣੀ ਹੈ ਦਾਲ, ਕਿਸੇ ਚੀਜ਼ ਦੀ ਕਮੀ ਨਹੀਂ ਹੈ।
ਹਾਂਜੀ। ਟੇਸਟੀ। ਹਾਂਜੀ।
ਕਿੱਥੇ ਆਪਣੇ ਬੰਬੇ ਕੀਤਾ ਸੀ, ਮੈਂ ਬੰਗਲੌਰ ਕੀਤਾ ਸੀ ਕੁਕਿੰਗ ਦਾ ਕੰਮ।
ਅਸੀਂ ਕੁਕਿੰਗ ਦਾ ਕੰਮ ਨਵਾਂ ਸ਼ੁਰੂ ਕੀਤਾ ਵਾ।
ਚੰਡੀਗੜ੍ਹ। ਹੈਂ? ਨਹੀਂ, ਪਾਣੀ ਨਹੀਂ ਪਾਉਣਾ ਹੈਗਾ।
ਨਮਕ ਮਿਰਚ ਸਭ ਓਕੇ ਹੈ ਨਾ ਡੈਡੀ?
ਨਮਕ ਮਿਰਚ ਬਿਲਕੁਲ ਠੀਕ ਹੈ।
ਠੀਕ ਹੈ, ਓਕੇ ਡੈਡੀ, ਠੀਕ ਹੈ। ਮੰਮੀ, ਅੱਜ Dal Makhani ਕਿੱਦਾਂ ਦੀ ਬਣੀ ਆ?
Dal Makhani ਜੀ ਬਹੁਤ ਵਧੀਆ ਬਣੀ ਆ, ਇਹ ਹੋਟਲ ਨਾਲੋਂ ਵੀ ਵਧੀਆ ਬਣੀ ਆ, ਸਾਫ਼ ਸੁਥਰੀ ਘਰੇ।
ਜਿਹੜੀ ਆਪਾਂ ਰੈਸਟੋਰੈਂਟਾਂ 'ਚ ਖਾਂਦੇ ਹਾਂ ਉਹਦੇ ਨਾਲੋਂ ਬਹੁਤ ਵਧੀਆ ਬਣੀ ਆ।
ਹਾਂਜੀ ਹਾਂਜੀ, ਬਹੁਤ ਵਧੀਆ। ਸਾਡੀ ਵੀਡੀਓ ਨੂੰ ਲਾਇਕ ਅਤੇ ਸ਼ੇਅਰ ਜ਼ਰੂਰ ਕਰ ਦਿਓ।
ਜਾਂਦੇ ਜਾਂਦੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਮਿਲਾਂਗੇ ਅਸੀਂ ਤੁਹਾਨੂੰ ਇੱਕ ਨਵੀਂ ਵੀਡੀਓ ਦੇ ਵਿੱਚ ਇੱਕ ਨਵੀਂ ਰੈਸਪੀ ਦੇ ਨਾਲ। ਤਦ ਤੱਕ ਲਈ ਧੰਨਵਾਦ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।